ਦੇਖ ਰਹੇ ਹੋ ਕਿ ਵਿਦਿਆਰਥੀ ਅੰਦਰ ਆ ਚੁੱਕੇ ਆ। ਸੋ ਗੇਟ ਤੇ ਜਿਹੜਾ ਹਜੂਮ ਖੜਾ ਸੀ, ਉਹ ਸਾਰੇ ਹਜੂਮ ਨੂੰ ਲੈ ਕੇ ਵਿਦਿਆਰਥੀ ਅੰਦਰ ਆ ਚੁੱਕੇ ਆ। ਵਿਰੋਧ ਪ੍ਰਦਰਸ਼ਨ ਦੇ ਵੀ ਵੱਖੋ ਵੱਖਰੇ ਆਪਣੇ ਤਰੀਕੇ।
ਇਸ ਦੇ ਅਸੀਂ ਵਿਰੋਧੀ ਹਾਂ। ਇਹ ਸਾਡਾ ਨੁਕਸਾਨ ਕਰਦੇ ਪੰਜਾਬ ਦਾ, ਸੋ ਅਸੀਂ ਇਸ ਦੇ ਪੂਰੇ ਵਿਰੋਧੀ ਹਾਂ, ਡਟ ਕੇ ਵਿਰੋਧ ਕਰਾਂਗੇ।
ਅਸੀਂ ਆਪਣੀ ਯੂਨੀਵਰਸਿਟੀ ਜਿਹੜੀ ਸਾਰਿਆਂ ਦੀ ਸਾਂਝੀ ਹੈ, ਉਹਦਾ ਜਿਹੜਾ ਭਗਵਾਕਰਨ ਹੈ ਉਹ ਨਹੀਂ ਹੋਣ ਦੇਵਾਂਗੇ।
ਸਕੂਲ 'ਚ ਪੜ੍ਹਦੇ ਹੋ?
हाँ जी, हम अपने हक अधिकार के लिए क्यों नहीं लड़ेंगे? आज अपना अधिकार लेना है।
ਪੁਲਿਸ ਵੱਲ ਨੂੰ ਪਿੱਛੇ ਮੋੜ ਲਿਆ ਗਿਆ, ਵਾਪਸ ਮੋੜਿਆ ਗਿਆ। ਕੀ ਦੇਖ ਰਹੇ ਹੋ ਕਿ ਵਿਦਿਆਰਥੀ ਅੰਦਰ ਆ ਚੁੱਕੇ ਆ। ਉਹ ਸਾਰੇ ਲੋਕਾਂ ਨੂੰ ਲੈ ਕੇ ਜੋ ਵਿਦਿਆਰਥੀਆਂ ਦੇ ਸਮਰਥਨ ਦੇ ਵਿੱਚ ਵੱਡਾ ਹਜੂਮ ਬਾਹਰ ਖੜਾ ਸੀ ਗੇਟ ਦੇ। ਸੋ ਗੇਟ ਤੇ ਜਿਹੜਾ ਹਜੂਮ ਖੜਾ ਸੀ, ਉਹ ਸਾਰੇ ਹਜੂਮ ਨੂੰ ਲੈ ਕੇ ਵਿਦਿਆਰਥੀ ਅੰਦਰ ਆ ਚੁੱਕੇ ਆ। ਸੋ ਪੁਲਿਸ ਉਸੇ ਤਰ੍ਹਾਂ ਉਸੇ ਥਾਂ ਦੇ ਉੱਤੇ ਖੜੀ ਹੈ। ਸੋ ਗੇਟ ਖੋਲ ਕੇ ਵਿਦਿਆਰਥੀ ਵੱਡੇ ਹਜੂਮ ਦੇ ਨਾਲ ਅੰਦਰ ਆ ਚੁੱਕੇ ਆ। ਵਿਦਿਆਰਥੀਆਂ ਨੇ ਗੇਟ ਜਿੱਥੇ ਖੁਲਵਾਇਆ ਤਾਂ ਉਸ ਦੇ ਨਾਲ ਹੀ ਗੇਟ ਦੇ ਵਿੱਚ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ। ਗੇਟ ਖੁਲਵਾ ਕੇ ਜਿੰਨੀ ਵੀ ਸੰਗਤ ਜਾਂ ਲੋਕ ਜਿਹੜੇ ਸੀਗੇ ਉਹ ਬਾਹਰ ਖੜੇ ਸੀ, ਉਹ ਸਾਰੇ ਅੰਦਰ ਆਏ। ਤੁਸੀਂ ਦੇਖ ਰਹੇ ਹੋ ਕਿ ਵਿਰੋਧ ਪ੍ਰਦਰਸ਼ਨ ਦੇ ਵੀ ਵੱਖੋ ਵੱਖਰੇ ਆਪਣੇ ਤਰੀਕੇ ਲੈ ਕੇ ਆ ਰਹੇ ਆ। ਬਾਈ ਜੀ, ਤੁਸੀਂ ਇਹ
ਪੰਜਾਬ ਜਿਹੜੀ ਆਪਣਾ ਪੰਜਾਬ ਹੈ, ਉਹਦੇ ਨਾਲ ਖੜੇ ਆ। ਇਸ ਦੇ ਅਸੀਂ ਵਿਰੋਧੀ ਹਾਂ। ਇਹ ਸਾਡਾ ਨੁਕਸਾਨ ਕਰਦੇ ਪੰਜਾਬ ਦਾ, ਸੋ ਅਸੀਂ ਇਸ ਦੇ ਪੂਰੇ ਵਿਰੋਧੀ ਹਾਂ, ਡਟ ਕੇ ਵਿਰੋਧ ਕਰਾਂਗੇ।
ਜਿਸ ਤਰੀਕੇ ਨਾਲ ਆਰਐਸਐਸ, ਕੇਂਦਰ ਦੀ ਭਾਜਪਾ ਸਰਕਾਰ ਜਿਹੜੀ ਹੈਗੀ ਹੈ, ਸਾਡੇ ਸੱਭਿਆਚਾਰ ਤੇ ਆਰਐਸਐਸ ਦੇ ਥਰੂ ਹਮਲਾ ਕਰ ਰਹੀ ਹੈ, ਉਹ ਚੀਜ਼ ਬਿਲਕੁਲ ਜਿਹੜੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਆਪਣੀ ਯੂਨੀਵਰਸਿਟੀ ਜਿਹੜੀ ਸਾਰਿਆਂ ਦੀ ਸਾਂਝੀ ਹੈ, ਉਹਦਾ ਜਿਹੜਾ ਭਗਵਾਕਰਨ ਹੈ ਉਹ ਨਹੀਂ ਹੋਣ ਦੇਵਾਂਗੇ। ਇਸ ਕਰਕੇ ਅਸੀਂ ਇਹ ਜਿਹੜਾ ਹੈਗਾ ਵਿਰੋਧ ਕਰ ਰਹੇ ਹਾਂ।
ਕਿੰਨੇ ਲੋਕ ਬਾਹਰ ਹੁਣ ਖੜੇ ਸੀ ਇਸ ਟਾਈਮ ਜਦੋਂ ਤੁਸੀਂ ਅੰਦਰ ਆਏ?
ਘੱਟੋ ਘੱਟ ਭਾਜੀ 5000 ਬੰਦਾ ਹਲੇ ਬਹੁਤ ਬਾਹਰ ਖੜਾ, ਹਲੇ ਬਹੁਤ ਦੁਨੀਆ ਦੂਰ ਤੱਕ ਖੜੀ ਹੈ।
ਨਿੱਕਰ ਦਾ ਝੰਡਾ ਬਣਾ ਲਿਆ, ਮਕਸਦ ਕੀ ਹੈ ਇਸਦਾ?
ਨਹੀਂ, ਝੰਡਾ ਨਹੀਂ ਹੈ ਭਾਜੀ, ਇਹ ਸਿਰਫ ਨਿੱਕਰ ਟੰਗੀ ਆਰਐਸਐਸ ਦੀ। ਉਹਦਾ ਕਾਰਨ ਜਿਹੜਾ ਹੈਗਾ ਉਹ ਸਿਰਫ ਇਹੀ ਹੈਗਾ ਕਿ ਅਸੀਂ ਸਾਡੀ ਜਿਹੜੀ ਵਿਰਾਸਤ ਹੈ, ਜਿਹੜੀ ਸਾਡੀ ਧਰੋਹਰ ਹੈ ਯੂਨੀਵਰਸਿਟੀ, ਉਹਦੇ ਉੱਤੇ ਜਿੱਦਾਂ ਕੇਂਦਰ ਦੀ ਬੀਜੇਪੀ ਸਰਕਾਰ ਬੈਕਡੋਰ ਰਾਹੀਂ ਇਹਨੂੰ ਭਗਵਾ ਕਰਨ ਦਾ ਰੰਗ ਦੇ ਕੇ ਕਬਜ਼ਾ ਕਰਨਾ ਚਾਹੁੰਦੀ ਹੈ, ਉਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਅਸੀਂ।
ਸੋ ਬਿਲਕੁਲ, ਹੋਰ ਵੀ ਜਿਹੜੇ ਬੱਚੇ ਹੈਗੇ ਵਿਦਿਆਰਥੀ, ਕਿੱਥੋਂ ਆਏ ਹੋ ਤੁਸੀਂ? ਤੁਸੀਂ ਕਿੱਥੋਂ ਆਏ ਹੋ?
ਅਸੀਂ ਮੌਲੀ ਜਾਗਰਾ ਤੋਂ ਆਏ ਹਾਂ। ਇਹ ਚੰਡੀਗੜ੍ਹ ਦਾ ਇੱਕ ਪਿੰਡ ਹੈ।
ਤੁਸੀਂ ਤਾਂ ਵਿਦਿਆਰਥੀ ਹੋ ਛੋਟੇ, ਸਕੂਲ 'ਚ ਪੜ੍ਹਦੇ ਹੋ?
हाँ जी, हम अपने हक अधिकार के लिए क्यों नहीं लड़ेंगे? आज अपना अधिकार लेना हैगा। Go back, go back.
ਸੋ
आना चाहिए ना, उनके खिलाफ लड़ना चाहिए ना। आज हमारे साथ गलत हो रहा है तो उसके खिलाफ बोलने के लिए हमें आगे तो आना चाहिए।
ਸਕੂਲਾਂ ਦੇ ਵਿਦਿਆਰਥੀ ਵੀ ਜਿਹੜੇ ਹੈਗੇ ਆ, ਉਹ ਵੀ ਹੱਥਾਂ ਦੇ ਵਿੱਚ ਬੈਨਰ ਲੈ ਕੇ, ਹੱਥਾਂ ਦੇ ਵਿੱਚ ਬੈਨਰ ਲੈ ਕੇ ਅੰਦਰ ਆਏ ਆ। ਸੋ ਇਹਨਾਂ ਵਿਦਿਆਰਥੀਆਂ ਦੀ ਜ਼ੁਬਾਨ ਤੋਂ ਵੀ ਉਹੀ ਨਾਅਰੇ ਲੱਗ ਰਹੇ ਆ।
ਕਿ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਨੂੰ ਬਹਾਲ ਕੀਤਾ ਜਾਵੇ। ਦੂਜੇ ਪਾਸੇ ਜਿਸ ਤਰ੍ਹਾਂ ਪੁਲਿਸ ਬਲ ਇੱਥੇ ਤੈਨਾਤ ਕੀਤਾ ਗਿਆ ਸੀ, ਵੱਡੀ ਫੋਰਸ ਪੁਲਿਸ ਦੀ ਖੜਾਈ ਗਈ ਸੀ, ਉਹ ਪਿੱਛੇ ਜਾ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਕਿ ਪੁਲਿਸ ਬਲ ਨੂੰ ਪਿੱਛੇ ਮੋੜ ਲਿਆ ਗਿਆ, ਵਾਪਸ ਮੋੜਿਆ ਗਿਆ। ਕਿ ਜੋ ਤਰਤੀਬ ਬਣਾਈ ਗਈ ਸੀ, ਜਿਸ ਤਰ੍ਹਾਂ ਪੁਲਿਸ ਨੂੰ ਲਾਈਨ ਅਪ ਇੱਥੇ ਕਰਕੇ ਖੜਾਇਆ ਗਿਆ ਸੀ, ਹੱਥਾਂ ਦੇ ਵਿੱਚ ਲਾਠੀਆਂ ਤੇ ਸੇਫਟੀ ਸ਼ੀਲਡਾਂ ਹੱਥਾਂ ਦੇ ਵਿੱਚ ਲੈ ਕੇ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਜੋ ਪੁਲਿਸ ਫੋਰਸ ਸੀ, ਉਹ ਵਾਪਸ ਮੁੜੀ ਹੈ ਪਿੱਛੇ। ਦੂਜੇ ਪਾਸੇ ਵਿਦਿਆਰਥੀ ਵੱਡੇ ਹਜੂਮ ਲੈ ਕੇ ਜਿਹੜੇ ਹੈਗੇ ਆ ਰਹੇ ਆ। ਬਾਈ, ਕਿੰਨੇ ਕੁ ਲੋਕ ਹੋਰ ਬਾਹਰ ਸੀ?
ਭਾਜੀ, ਵਾਧੂ, ਹਲੇ ਤਾਂ ਪੂਰਾ ਹੜ੍ਹ ਆ ਰਿਹਾ ਲੋਕਾਂ ਦਾ। ਅਸੀਂ ਮੋਹਾਲੀ ਸਰਕਲ ਤੋਂ ਅਸੀਂ ਬਿਜਲੀ ਮੁਲਾਜ਼ਮ ਜਿਹੜੇ ਹੈਗੇ ਸਾਰੇ ਪੰਜਾਬ ਲੈਵਲ ਤੇ ਸਪੋਰਟ ਕਰ ਰਹੇ ਹਾਂ ਨਾ ਵਿਦਿਆਰਥੀਆਂ ਦੀ। ਹੋਰ ਵੀ ਪੂਰਾ ਹੜ੍ਹ ਹੈ, ਪੂਰੇ ਕੰਟਰੋਲ ਤੋਂ ਬਾਹਰ ਹੈ, ਇਹਨਾਂ ਦੇ ਹੱਥ ਵੱਸ ਕੁਝ ਨਹੀਂ ਰਿਹਾ। ਇਹ ਪੂਰਾ ਅਨਕੰਟਰੋਲੇਬਲ ਹੈਗਾ ਸਿਸਟਮ, ਪਰ ਇਹ ਹੈ ਵੀ ਇਹਨਾਂ ਨੂੰ ਅੱਜ ਪਤਾ ਲੱਗ ਜੂਗਾ ਜਿਹੜਾ ਇਹ ਟੋਹ ਟੋਹ ਕੇ ਦੇਖਦੇ ਆ।
ਪ੍ਰਦਰਸ਼ਨ ਜਾਬਤੇ 'ਚ ਹੈ ਜਾਂ ਪ੍ਰਦਰਸ਼ਨ ਵੀ ਕੰਟਰੋਲ ਤੋਂ ਬਾਹਰ ਹੈ?
ਬਿਲਕੁਲ ਜਾਬਤੇ 'ਚ ਹੈ, ਜਾਬਤੇ 'ਚ ਹੈ ਜੀ, ਕੰਟਰੋਲ 'ਚ ਹੈ ਪ੍ਰਦਰਸ਼ਨ।
ਜਾਬਤੇ ਚ ਆ। ਪ੍ਰਦਰਸ਼ਨ ਬਿਲਕੁਲ ਜਾਬਤੇ ਤੇ। ਅਸੀਂ ਮਤਲਬ ਅਮਨ ਕਾਨੂੰਨ ਪਸੰਦ ਕਰਦੇ ਆ, ਸ਼ਾਂਤਮਈ ਆਪਣਾ ਸੰਘਰਸ਼ ਕਰੂਗਾ।
ਸੋ ਬਿਲਕੁਲ ਸ਼ਾਂਤਮਈ ਸੰਘਰਸ਼ ਦੀ ਜਿਹੜੀ ਗੱਲ ਆਖੀ ਜਾ ਰਹੀ ਹੈ ਤੇ ਲੋਕ ਜਿਹੜੇ ਹੈਗੇ ਆ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਅੰਦਰ ਆਏ ਆ। ਅਜੇ ਪ੍ਰੋਗਰਾਮ ਅੰਦਰ ਸ਼ੁਰੂ ਹੋਇਆ, ਪ੍ਰੋਗਰਾਮ ਅੰਦਰ ਚੱਲ ਰਿਹਾ। ਬਾਹਰ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈਗੇ ਉਹ ਇਕੱਠੇ ਹੋਏ ਆ, ਪਰ ਗੇਟ ਬੰਦ ਸੀ, ਜਿਸ ਦੇ ਚੱਲਦਿਆਂ ਨੌਜਵਾਨਾਂ ਦੇ ਜਥਿਆਂ ਨੇ ਆ ਕੇ ਜਿੱਥੇ ਗੇਟ ਨੂੰ ਖੁਲਵਾਇਆ, ਉੱਥੇ ਜ਼ੋਰਦਾਰ ਨਾਅਰੇਬਾਜ਼ੀ, ਪ੍ਰਦਰਸ਼ਨ ਵੀ ਗੇਟ ਦੇ ਵਿੱਚ ਖੜੇ ਹੋ ਕੇ ਉਹ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜੇ ਸਾਰੇ ਲੋਕ ਹੈ ਉਹ ਅੰਦਰ ਆਏ ਆ। ਪੁਲਿਸ ਨੇ ਕੋਸ਼ਿਸ਼ ਕੀਤੀ, ਪੁਲਿਸ ਦੀ ਜੋ ਟੁਕੜੀ ਸੀ ਉਹ ਇੱਥੇ ਖੜੀ ਸੀ, ਪਰ ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਜਾਣਾ ਪਿਆ ਤੇ ਲੋਕ ਅੰਦਰ ਆਏ ਆ। ਹੁਣ ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਰਹੇਗਾ, ਇਸ ਪ੍ਰੋਗਰਾਮ ਦੇ ਵਿੱਚ ਰੱਖੀਆਂ ਗਈਆਂ ਮੰਗਾਂ ਕਦੋਂ ਪੂਰੀਆਂ ਹੋਣਗੀਆਂ, ਸਰਕਾਰ ਦੇ ਨਾਲ ਕੋਈ ਸਹਿਮਤੀ ਬਣਦੀ ਹੈ, ਕੀ ਹੁੰਦਾ, ਉਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.